ਹਾਂਜੀ ਕਿਸਾਨ ਵੀਰੋ, ਆਪਾਂ ਚੱਲੇ ਆਂ ਡਿੱਗੀ ਹੋਈ ਮੋਟਰ ਕੱਢਣ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਪੱਖੋਵਾਲ, ਜੋ ਕਿ ਸੁਧਾਰ ਮੁੱਲਾਪੁਰ ਦੇ ਨੇੜੇ ਪਿੰਡ ਆ ਜੀ ਇਹ। ਤੇ ਪਾਉਣੇ ਆ ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਕਰਦੇ ਹਾਂ ਸਾਂਝੀ ਜੀ। ਪਹਿਲਾਂ ਪਾਈਏ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਜਿਹੜੀ ਅੱਜ ਆਪਾਂ ਮੋਟਰ ਡਿੱਗੀ ਕੱਢਣ ਚੱਲੇ ਆਂ ਜੀ, ਉਹ ਕੋਈ ਪੈਪ ਗਲ ਕੇ ਜਾਂ ਕੋਈ ਤਾਰ ਟੁੱਟ ਕੇ ਨਹੀਂ ਡਿੱਗੀ ਜੀ। ਉਹਦਾ ਡਿੱਗਣ ਦਾ ਵੀ ਕਾਰਨ ਤੁਹਾਨੂੰ ਦੱਸਦੇ ਆਂ ਜੀ। ਤੇ ਪਹਿਲਾਂ ਤਾਂ ਚਲੋ ਆਪਾਂ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦੇਣ ਤੋਂ ਪਹਿਲਾਂ ਇਹ ਦੱਸ ਦਈਏ ਕਿਸਾਨ ਭਰਾਵਾਂ ਨੂੰ ਵੀ ਦਰਖਤ ਲਾਉਣੇ ਬਹੁਤ ਜ਼ਰੂਰੀ ਆ, ਲਾਉਣੇ ਚਾਹੀਦੇ ਆ, ਕਿਉਂਕਿ ਹਰ ਇੱਕ ਮੋਟਰ ਤੇ ਪੰਜ ਪੰਜ ਚਾਰ ਚਾਰ ਦਰਖਤ ਹੋਣੇ ਚਾਹੀਦੇ ਜ਼ਰੂਰ, ਪਰ ਉਹ ਲੱਗੇ ਕਿਤੇ ਸਹੀ ਟਿਕਾਣੇ ਹੋਣ ਜੀ। ਇੱਕ ਤਾਂ ਬੋਰ ਤੋਂ ਦਰਖਤ ਦੂਰ ਚਾਹੀਦਾ, ਘੱਟ ਤੋਂ ਘੱਟ ਕੋਈ ਦਸ ਜਾਂ ਵੀਹ ਫੁੱਟ ਦੂਰੀ ਤੇ ਚਾਹੀਦਾ ਦਰਖਤ। ਕੋਠੀ ਤੋਂ ਵੀ ਤੁਹਾਡੇ ਦਰਖਤ ਥੋੜ੍ਹਾ ਜਿਹਾ ਦੂਰ ਚਾਹੀਦਾ, ਕੋਈ ਪੰਜ ਦਸ ਫੁੱਟ, ਤਾਂ ਜੋ ਦਰਖਤ ਵੱਡਾ ਹੋ ਵੱਡਾ ਹੋ ਕੇ ਡਿੱਗਣ ਦੇ ਨਾਲ ਆਪਣਾ ਨੁਕਸਾਨ ਨਾ ਹੋਵੇ। ਉਸੇ ਤਰ੍ਹਾਂ ਹੀ ਇਹ ਮੋਟਰ ਦੇ ਬਿਲਕੁਲ ਕੋਲੇ ਡੇਕ ਸੀਗੀ ਜੀ ਭਾਰੀ ਕਾਫੀ। ਜਦੋਂ ਹਨੇਰੀ ਆਈ ਤੇ ਹਨੇਰੀ ਨੇ ਉਹ ਡੇਕ ਸਿੱਧੀ ਬੋਰ ਦੇ ਉੱਤੇ ਡਿੱਗ ਪਈ। ਬੋਰ ਉੱਚਾ ਸੀਗਾ, ਬੈਂਡ ਟੁੱਟ ਕੇ ਤੇ ਡਿਲੀਵਰੀ ਵਿੱਚ ਡਿੱਗ ਪਈ ਜੀ, ਬੈਂਡ ਵਾਲੀ ਪਲੇਟ ਟੁੱਟ ਗਈ ਜਦੋਂ ਡੇਕ ਉੱਪਰ ਇਹਦੇ ਡਿੱਗੀ ਆ। ਵੇਖੋ, ਡੇਕ ਟੁੱਟ ਕੇ ਜਦੋਂ ਡਿੱਗੀ ਤੇ ਉਹ ਬੈਂਡ ਟੁੱਟ ਗਿਆ ਜੀ ਉੱਪਰੋਂ ਤੇ ਡਿਲੀਵਰੀ ਟੁੱਟ ਕੇ ਬੋਰ ਦੇ ਵਿੱਚ ਡਿੱਗ ਪਈ। ਇਸੇ ਤਰ੍ਹਾਂ ਜੀ ਜਿੰਨੇ ਵੀ ਦਰਖਤ ਲਾਉਣੇ ਆ, ਬੋਰ ਤੋਂ ਥੋੜ੍ਹਾ ਜਿਹਾ ਦੂਰੀ ਬਣਾ ਕੇ ਲਾਏ ਜਾਣ, ਪੰਜ ਜਾਂ ਦਸ ਫੁੱਟ ਜ਼ਰੂਰ ਦੂਰ ਰੱਖੇ ਜਾਣ। ਲਾਓ ਜ਼ਰੂਰ ਦਰਖਤ, ਕਿਉਂਕਿ ਦਰਖਤ ਤਾਂ ਜਿੰਨੇ ਵੀ ਲੱਗੇ ਹੋਣ ਉਨੇ ਹੀ ਘੱਟ ਆ ਜੀ, ਕਿਉਂਕਿ ਵਾਤਾਵਰਨ ਨੂੰ ਸਾਫ਼ ਰੱਖਣ ਲਈ ਦਰਖਤ ਆਪਾਂ ਨੂੰ ਬਹੁਤ ਜ਼ਰੂਰੀ ਆ। ਤੇ ਪਰ ਲਾਓ ਜ਼ਰੂਰ ਜੀ, ਪਰ ਦਰਖਤ ਦੂਰ ਲਾਓ ਬੋਰ ਤੋਂ। ਇੱਕ ਬੋਰ ਦੇ ਕੋਲ ਜਿਵੇਂ ਬੋਹੜ, ਪਿੱਪਲ ਜਾਂ ਪਿਲਕਣ ਆਦਿ ਉਹੋ ਜਿਹਾ ਦਰਖਤ ਨਾ ਲਾਓ। ਛਾਂ ਵਾਲੀਆਂ ਜਿਵੇਂ ਡੇਕਾਂ ਵਗੈਰਾ ਉਹ ਲਾ ਲਓ। ਥੋੜ੍ਹੀ ਬਹੁਤੀ ਦੂਰ ਲਾਓ ਬੋਰ ਤੋਂ, ਕੋਈ ਵੱਡਾ ਹੋ ਕੇ ਦਰਖਤ ਡਿੱਗ ਕੇ ਹਨੇਰੀ ਨਾਲ ਜਾਂ ਆਪਾਂ ਪੱਟਦੇ ਹਾਂ। ਇਹ ਤਾਂ ਚਲੋ ਹਨੇਰੀ ਨਾਲ ਡਿੱਗ ਕੇ ਆਪਣਾ ਡੇਕ ਡਿੱਗੀ ਹੈ ਜੀ, ਤਾਂ ਮੋਟਰ ਡਿੱਗ ਪਈ ਵਿੱਚ। ਕਈ ਥਾਵਾਂ 'ਤੇ ਅਸੀਂ ਮੋਟਰ ਡਿੱਗੀ ਕੱਢਣ ਜਾਂਦੇ ਹਾਂ, ਉੱਥੇ ਦਰਖਤ ਪੱਟਦਿਆਂ ਤੋਂ ਵੀ ਉੱਪਰ ਡਿੱਗੇ ਹੋਏ ਆ ਜੀ। ਕਈਆਂ ਭਰਾਵਾਂ ਦੇ ਪੱਟਣ ਲੱਗਿਆਂ ਤੋਂ ਹੀ ਡਿੱਗ ਪੈਂਦੇ ਦਰਖਤ ਉੱਪਰ, ਉਹ ਵੀ ਬਹੁਤ ਨੁਕਸਾਨ ਹੁੰਦਾ। ਵੱਡੇ ਜਿਵੇਂ ਸਫੈਦਾ ਵੱਡਾ ਹੋ ਗਿਆ ਜਾਂ ਕੋਈ ਹੋਰ ਦਰਖਤ ਕਾਫੀ ਭਾਰੇ ਹੁੰਦੇ ਜਿਹੜੇ ਉਹ ਬੋਰ ਤੇ ਡਿੱਗਣ ਨਾਲ ਨੁਕਸਾਨ ਪਹੁੰਚਾ ਦਿੰਦੇ। ਉਸੇ ਤਰ੍ਹਾਂ ਹੀ ਬਾਈ ਜੀ ਉਹਨਾਂ ਦਾ ਆਪਣਾ ਦਰਖਤ ਡਿੱਗਣ ਨਾਲ ਇਹ ਮੋਟਰ ਉੱਪਰੋਂ ਟੁੱਟ ਗਈ ਸੀਗੀ, ਬੈਂਡ ਬੈਂਡ ਟੁੱਟ ਕੇ ਬਿਲਕੁਲ ਉਹ ਲੱਗਾ ਸੀਗਾ ਜੀ ਆਪਣਾ ਪਲੇਟ ਜਿਹੜੀ ਉਹ ਤਵਾ ਜਿਹਾ ਲੱਗਾ ਸੀਗਾ, ਜਿਹੜਾ ਅਸੀਂ ਦੱਸਦੇ ਹੁੰਦੇ ਤੁਹਾਨੂੰ ਵੀ ਕਲੈਂਪ ਲਾਇਆ ਕਰੋ ਥੱਲੇ। ਉਸੇ ਤਰ੍ਹਾਂ ਹੀ ਵੀ ਇਹਦੇ ਤੇ ਕਲੈਂਪ ਹੈ ਨਹੀਂ ਸੀ ਲੱਗਾ ਹੋਇਆ, ਤਾਂ ਕਰਕੇ ਇਹ ਟੁੱਟ ਗਈ ਉੱਪਰੋਂ। ਤੇ ਬਾਕੀ ਜਿੰਨੇ ਵੀ ਭਰਾ ਆਪਣੇ ਵੀਡੀਓ ਦੇਖਦੇ ਰਹਿੰਦੇ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਜੇਕਰ ਤੁਹਾਨੂੰ ਦਿੱਤਾ ਸਾਡੇ ਵੱਲੋਂ ਦਿੱਤਾ ਸੁਝਾਅ ਚੰਗਾ ਲੱਗਦਾ ਤਾਂ ਆਪਣੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।